ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਸਵੇਰ ਦਾ ਟਾਈਮ ਆ ਹਨਾ, ਤੇ ਬਹੁਤ ਸੋਹਣਾ ਮੌਸਮ ਆ। ਰਾਤ ਠੰਡੀ ਹਵਾ ਚੱਲਦੀ ਸੀ, ਆਲੇ ਦੁਆਲੇ ਮੀਂਹ ਪੈ ਗਿਆ। ਆਪਾਂ ਇਧਰੋਂ ਫਾਰਮ ਦਾ ਕੰਮ ਕੁਝ ਕੰਪਲੀਟ ਕਰਤਾ ਤੇ ਸੰਦੀਪ ਹਜੇ ਲੱਗੇ ਹੋਏ ਨੇ, ਉਹ ਲਾਉਣਗੇ ਟਾਈਮ। ਮੈਂ ਰਵਨੀਤ ਨੂੰ ਸਕੂਲ ਭੇਜਣਾ ਤੇ ਆਟਾ ਗੁੰਨ ਲਿਆ, ਆਲੂ ਉਬਾਲੇ ਪਏ ਨੇ। ਹੁਣ ਮੈਂ ਆਲੂਆਂ ਦੀ ਜਿਹੜੀ ਤਿਆਰੀ ਕਰਦੀ ਆ, ਆਲੂ ਛਿੱਲ ਕੇ ਉਹਦੀ ਰੋਟੀ ਬਣਾਉਣੀ ਆ। ਜਸਨੀਤ ਆ ਖੜਾ ਖੇਡਦਾ ਫਿਰਦਾ, ਤੇ ਹੁਣ ਮੈਨੂੰ ਇਹ ਆ ਵੀ ਆਲੂ ਛਿੱਲਣਾ, ਚਲੋ ਉਹਦੀ ਪਹਿਲਾਂ ਬਣਾਦਾ ਰੋਟੀ, ਆਪਦੀ ਬਾਅਦ ਚ ਬਣ ਜੂਗੀ। ਹੁਣ ਮੈਂ ਬਾਹਰ ਬੈਠ ਕੇ ਦੋ ਚਾਰ ਆਲੂ ਛਿੱਲ ਲੈਣੀ ਆ, ਉਹਦੇ ਪਰੌਂਠੇ ਬਣਾ ਦਿੰਨੀ ਆ ਤੇ ਬਾਕੀ ਕੰਮ ਫੇਰ ਕਰੂੰ। ਵਿਹੜੇ 'ਚ ਝਾੜੂ ਲਾਉਣਾ, ਦੇਖੋ ਸਟੈਂਡ ਵਗੈਰਾ ਸਾਰਾ ਪਾਇਆ ਪਿਆ ਨੀਚੇ, ਕਿਉਂਕਿ ਫਿਰ ਹਨੇਰੀ ਕਰਕੇ ਡਰ ਹੁੰਦਾ। ਪੌੜੀ ਵੀ ਰਾਤ ਨੀਚੇ ਟੇਢੀ ਕਰਤੀ ਸੀਗੀ, ਇਹ ਸੀ ਹਵਾ ਚੱਲਦੀ ਸੀਗੀ ਪਰ ਲਾਈਟ ਦੀ ਸੁੱਖ ਸ਼ਾਂਤੀ ਰਹੀ। ਲਓ ਜੀ, ਰਵਨੀਤ ਨੂੰ ਸਕੂਲ ਭੇਜਣ ਤੋਂ ਬਾਅਦ ਮੈਨੂੰ ਇਹ ਸੀ ਮੈਂ ਜਲਦੀ ਜਲਦੀ ਜਿਹੜੇ ਆਪਣੇ ਕੰਮ ਆ ਮੁਕਾ ਲਾਂ। ਅੱਜ ਆਪਣੇ ਕੋਲੇ ਹਨਾ ਸਪੈਸ਼ਲ ਪਰਸਨ ਹਨਾ ਆ ਰਹੇ ਨੇ ਕਾਫੀ ਦੂਰ ਤੋਂ, ਤੇ ਉਹਨਾਂ ਲਈ ਇਹ ਆ ਵੀ ਆਪਾਂ ਸਾਰੇ ਕੰਮ ਧੰਦੇ ਮੁਕਾ।
ਲਓ ਜੀ, ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ ਹਨਾ। ਵੀਰੇ ਆਏ ਨੇ ਆਪਣੇ ਕੋਲੇ, ਤੁਹਾਨੂੰ ਵੀ ਮਿਲਾਉਣੇ ਆ ਕਿੱਥੋਂ ਆਏ ਨੇ ਤੇ ਕਿਵੇਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਵੀਰੇ ਦੱਸੋ ਤੁਸੀਂ ਹਨਾ ਕਿਹੜੇ ਚੈਨਲ ਤੋਂ?
मेरा नाम शुभम त्यागी है, हम हेलो किसान चैनल से हैं। हम फार्मिंग के ऊपर उनके अकॉर्डिंग वीडियो बनाते हैं। तो आज हम मैम के पास आए हैं, इनसे थोड़ा जानेंगे चिक्स के बारे में कि किस तरह से उनका पालन होता है।
ਤੇ ਵੀਰੇ ਕਹਿੰਦੇ ਨੇ ਵੀ ਹੈਲੋ ਕਿਸਾਨ ਚੈਨਲ ਜਿਹੜਾ ਆਪਣਾ ਸਭ ਤੋਂ ਇੱਕ ਨੰਬਰ ਤੇ ਆ, ਮਤਲਬ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਚੈਨਲ ਹੈ ਫਾਰਮਿੰਗ ਬਾਰੇ, ਮਤਲਬ ਜਿਹੜਾ ਵੀਰੇ ਦਾ ਚੈਨਲ ਹੈ ਹੈਲੋ ਚੈਨਲ, ਤੇ ਦੁਨੀਆ ਦਾ ਹੈਲੋ ਕਿਸਾਨ ਚੈਨਲ ਆ, ਤੇ ਦੁਨੀਆ ਦਾ ਸਭ ਤੋਂ ਇੱਕ ਨੰਬਰ ਚੈਨਲ ਆ ਉਹ, ਤੇ ਉੱਥੋਂ ਉਹ ਚੈਨਲ ਤੋਂ ਨੇ ਵੀਰੇ।
ਸਭ ਤੋਂ ਪਹਿਲਾ ਚੈਨਲ। ਹੈਲੋ ਕਿਸਾਨ।
ਦੇਖੋ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਹਨਾ, ਜਿਵੇਂ ਆਪਣੀਆਂ ਪੰਜਾਬ ਦੇ ਵਿੱਚ ਇੰਟਰਵਿਊਆਂ ਹੋਈਆਂ ਨੇ, ਵੀਰੇ ਆਪਣੇ ਕੋਲੇ ਪਹੁੰਚੇ। ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ ਵੀਰੇ?
हमें सोशल मीडिया से हमारी टीम को पता चला, उन्होंने आपको हमें बताया।
ਠੀਕ ਹੈ ਵੀਰੇ, Thank you ਵੀਰੇ।
जी।
ਤੇ ਦੇਖੋ ਬਹੁਤ ਵੱਡੀ ਹਨਾ ਖੁਸ਼ੀ ਦੀ ਗੱਲ ਹੈ ਵੀ ਜੋ ਵੀ ਕਾਮਯਾਬ ਹੁੰਦੇ ਨੇ ਹਨਾ ਫਿਰ, ਤੇ ਵੀਰੇ ਨੇ ਇਸ ਕਰਕੇ ਵੀ ਆਪਾਂ ਹੋਰਾਂ ਨੂੰ ਜਿਹੜੀ ਐਗਜ਼ਾਮਪਲ ਦੇਈਏ। ਤੇ ਹੁਣ ਹੋਊਗੀ ਇੰਟਰਵਿਊ ਤੇ ਉਸ ਤੋਂ ਬਾਅਦ ਮਿਲਦੇ ਆ ਜੀ।
ਲਓ ਜੀ, ਇੱਥੇ ਆਪਣੀ ਇੰਟਰਵਿਊ ਹੋ ਗਈ ਸੀ। ਉਸ ਤੋਂ ਬਾਅਦ ਵੀਰੇ ਨੇ ਜੋ ਸ਼ਾਰਟ ਆਪਣੇ ਜਿਸ ਤਰ੍ਹਾਂ ਦੇ ਲੈਣੇ ਸੀ, ਇਹਨਾਂ ਦਾ ਆਪਣਾ ਕੰਮ ਸੀ, ਇਹ ਇੱਥੇ ਉਹ ਕੰਮ ਕਰਦੇ ਸੀ। ਤੇ ਜਿਵੇਂ ਵੀਰਾਂ ਨੇ ਦੱਸਿਆ ਵੀ ਅਸੀਂ ਤੁਹਾਨੂੰ ਪੂਰਾ ਸਰਚ ਕਰਕੇ ਉਸ ਤੋਂ ਬਾਅਦ ਤੁਹਾਡੇ ਕੋਲੇ ਆਏ ਹਾਂ, ਤੁਹਾਡੀਆਂ ਸਾਰੀਆਂ ਵੀਡੀਓਜ਼ ਦੇਖੀਆਂ ਸੀ ਪਹਿਲਾਂ।
ਲਓ ਜੀ ਭਈਆ ਆਪਣੇ ਕੋਲੇ ਆਏ ਸੀ, ਇੰਟਰਵਿਊ ਆਪਣੀ ਹੋ ਗਈ ਤੇ ਹੁਣ ਮੈਂ ਵੀ ਹਿੰਦੀ ਬੋਲਣ ਲੱਗ ਗਈ ਵੀਰੇ ਤੁਹਾਡੇ ਨਾਲ ਨਾਲ।
ਚਲੋ।
ਤੇ ਵੀਰੇ ਦੱਸੋ ਤੁਸੀਂ।
बस जी, बहुत बहुत अच्छा लगा इनका फार्म देख के। आप इनकी वीडियोस आएगी हेलो किसान पे, ज़रूर देखिएगा और शेयर कीजिएगा, लाइक कीजिएगा। धन्यवाद।
ਵੀਰੇ ਹੁਣੀਆਂ ਦੀ ਨੇਚਰ ਬਹੁਤ ਵਧੀਆ ਸੀ।
ਇਹ ਸ਼ੁਭਮ ਜੀ ਨੇ ਆਪਣੇ ਗੱਲ ਵੀ ਹੋਈ ਸੀ ਇਹਨਾਂ ਨਾਲ, ਵੀਰ ਜੀ ਨਾਲ।
ਹਾਂਜੀ, ਇਹ ਵੀਰੇ ਨਾਲ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ ਹਨਾ ਵੀਰੇ, ਤੁਹਾਡੇ ਨਾਲ ਹੀ ਹੁੰਦੀ ਰਹਿੰਦੀ ਸੀ। ਵੀਰੇ ਨੇ ਸਾਨੂੰ ਪਹਿਲਾਂ ਕਾਲ ਕਰੀ ਸੀ ਹਨਾ ਵੀ ਇੰਟਰਵਿਊ ਕਰਨਾ ਤੁਹਾਡਾ,
जी जी।
ਤੇ ਵੀਰੇ ਦੀ ਕਾਲ ਆਈ ਸੀਗੀ। ਤੇ ਦੇਖੋ ਜੀ, ਬਹੁਤ ਵਧੀਆ ਲੱਗਦਾ ਹਨਾ, ਜਦ ਆਪਾਂ ਕੋਈ ਵੀ ਕੰਮ ਇਮਾਨਦਾਰੀ ਨਾਲ ਕਰਦੇ ਹਾਂ ਤੇ ਆਪਾਂ ਨੂੰ ਕਾਮਯਾਬੀ ਮਿਲਦੀ ਆ ਹਨਾ। ਤੇ ਆ ਤਾਂ ਮੈਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਲੱਗਦੀ ਹੈ। ਦੇਖੋ, ਪੰਜਾਬ ਵਾਲੇ ਵੀਰੇ ਆਪਣੇ ਇੰਟਰਵਿਊਜ਼ ਕਰਕੇ ਲੈ ਕੇ ਜਾਂਦੇ ਨੇ, ਤੁਸੀਂ ਡੇਲੀ ਦੇਖਦੇ ਹੋ ਹਨਾ। ਤੇ ਹੁਣ ਇੰਟਰਨੈਸ਼ਨਲ ਪੱਧਰ ਤੇ ਵੀਰੇ ਹੁਣੀ ਦਾ ਚੈਨਲ ਆ ਹਨਾ। ਵੀਰੇ ਹੁਣੀ ਆਪਣੇ ਕੋਲੇ ਆਏ ਤੇ ਬਹੁਤ ਨਾਈਸ ਨੇ ਵੀਰੇ ਹੁਣੀ, ਸਾਨੂੰ ਮਤਲਬ ਹਾਂਜੀ, ਹਾਂ ਹਾਂ,
ਬਹੁਤ ਹੈਲਪ ਕੀਤੀ ਹੈ ਸਾਡੀ, ਮੈਨੂੰ ਲੈ ਸਾਡੀ ਇਹਨਾਂ ਨੇ ਹੈਲਪ, ਜਿਵੇਂ ਸਾਡੇ ਚੈਨਲ ਵਗੈਰਾ ਚੈੱਕ ਕਰਕੇ ਉਹਦੇ 'ਚ ਜੇ ਕੋਈ ਕਮੀ ਪੇਸ਼ੀ ਸੀ ਉਹ ਠੀਕ ਕੀਤੀ ਹੈ।
ਹਾਂਜੀ ਹਾਂ।
ਤੇ ਅਸੀਂ
ਵੀਰੇ, ਤੁਹਾਨੂੰ ਕਿਵੇਂ ਲੱਗਿਆ ਸਰ ਮੇਰੇ ਵਾਲਾ ਚੈਨਲ?
अच्छा अच्छा है जी, अच्छा है, करते
ਅੱਛਾ ਹੈ।
ਹੁਣ ਅਸੀਂ
रहिए और ग्रो हो जाएगा अच्छे से।
ਹਾਂਜੀ, ਤੇ
ਐਂਡ 'ਚ ਇਹੀ ਕਹਾਂਗੇ, ਹਮ ਆਪਕੇ ਆਭਾਰੀ ਹੈਂ।
ਸਾਨੂੰ ਵੀ ਵੀਰੇ ਹੁਣੀ ਨੇ ਹਿੰਦੀ ਬੋਲਣ ਲਾਤਾ ਹਨਾ। ਹੁਣ ਇਹ ਕਨਫਿਊਜ਼ਨ ਹੋਈ ਬੈਠੀ ਆ ਫਿਰ ਸਾਨੂੰ ਵੀਰੇ ਹੁਣੀ ਨਾਲ ਥੋੜੀ ਜਿਹੀ ਹਿੰਦੀ 'ਚ ਗੱਲ ਕਰੀਏ ਹਨਾ, ਵੀ ਕਿਵੇਂ ਜੇ ਗੱਲ ਕਰੀਏ, ਮੈਂ ਅੱਧੀ ਹਿੰਦੀ ਬੋਲੀ ਜਾਂਦੀ ਆ।
कोई किसी का आभारी नहीं, बस टाइम पे काम आ जाओ, वो ज़्यादा सही।
नहीं चलो वो तो है हम नहीं, चलो फिर भी आप हमारे
ਹਾਂਜੀ, ਹਾਂ ਹਾਂ, ਤੇ
चलें।
मेहमान हैं आप। और अब और बताइए आप
Okay guys, thank you, like share subscribe, bye bye.
Thank you ਵੀਰੇ।
ਕੋਈ।
ਲਓ ਜੀ, ਉਹ ਵੀਰੇ ਚਲੇ ਗਏ, ਆਪਣੇ ਕੋਲ ਹੋਰ ਵੀਰੇ ਆਏ ਨੇ ਤੇ ਗੱਲਬਾਤ ਕਰਦੇ ਆ ਹਨਾ, ਕਿੱਥੋਂ ਆਏ ਨੇ ਵੀਰੇ ਤੇ ਕਿਵੇਂ ਲੱਗਿਆ ਉਹਨਾਂ ਨੂੰ ਆਪਣੇ ਕੋਲੇ ਆ ਕੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ ਵੀਰੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਭੈਣੇ ਇੱਕ ਇਹ ਮੁੰਡਾ ਮੇਰੇ ਨਾਲ ਕਹੇਰੂ ਤੋਂ ਹੈਗਾ, ਭਰਾ
ਉਧਰ ਨੂੰ ਕਰ ਵਿੱਚ ਲੈ ਲਓ ਸਾਰੇ।
ਠੀਕ ਹੈ ਵੀਰੇ।
ਜੀ ਆਪਣਾ, ਮੈਂ ਭੈਣੇ ਮੀਤੀ ਤੋਂ ਆਇਆ ਗਾ।
ਠੀਕ ਹੈ ਵੀਰੇ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਸਾਡੇ ਬਾਰੇ?
ਅਸੀਂ ਭੈਣੇ ਤੁਹਾਡੀ ਨਾ ਵੀਡੀਓ ਦੇਖਦੇ ਸੀਗੇ, ਉੱਥੋਂ ਪਤਾ ਲੱਗਿਆ ਸਾਨੂੰ ਵੀ ਐਂ ਕਰਕੇ ਉੱਥੋਂ ਸਲਾਹ ਲੈ ਕੇ ਆਵਾਂਗੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿਵੇਂ ਲੱਗੇ ਵੀਰੇ ਤੁਹਾਨੂੰ ਇੱਥੇ ਪਹੁੰਚ ਕੇ?
ਨਹੀਂ, ਬਹੁਤ ਵਧੀਆ ਲੱਗਿਆ, ਵੀਰੇ ਨੇ ਸਾਨੂੰ ਬਹੁਤ ਵਧੀਆ ਸਲਾਹ ਦਿੱਤੀ ਹੈ ਨਾ।
ਬਹੁਤ ਵਧੀਆ ਲੱਗਿਆ ਜੀ। ਬਾਕੀ ਬਹੁਤ ਜਾਣਕਾਰੀ ਤੁਸੀਂ ਵਧੀਆ ਦਿੱਤੀ ਸਾਨੂੰ, ਤੇ ਬਾਕੀ ਤੁਸੀਂ ਜਿਵੇਂ ਮਿਹਨਤ ਕਰੀ ਹੈ, ਕਾਮਯਾਬ ਹੋਏ ਹੋ, ਤੇ ਉਹ ਚੀਜ਼ ਦੇਖ ਕੇ ਸਾਡਾ ਵੀ ਹੌਸਲਾ ਹੋਰ ਵਧਿਆ ਵੀ ਅਸੀਂ ਵੀ ਅੱਗੇ ਹੋ ਕੇ ਕੰਮ ਕਰੀਏ।
ਠੀਕ ਹੈ ਵੀਰੇ। ਹਾਂਜੀ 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 ਹਾਂਜੀ।
ਬਸ ਫਾਰਮ ਦੇ ਥਰੂ ਸੱਚੀਆਂ ਗੱਲਾਂ ਦੱਸੀਆਂ ਨੇ ਵੀ ਇਸ ਤਰ੍ਹਾਂ ਇਹ ਕਾਮਯਾਬ ਹੋਇਆ ਜਾ ਸਕਦਾ।
ਹਾਂਜੀ ਹਾਂ।
ਠੀਕ ਹੈ ਵੀਰੇ, ਠੀਕ ਹੈ।
ਮਤਲਬ ਇਹ ਨਹੀਂ ਵੀ ਨਿਰਾ ਪੂਰਾ ਇਹੀ ਦੱਸਤਾ ਵੀ ਹੋਮੋ ਵੀ ਕਾਮਯਾਬੀ ਹੈ, ਕਾਮਯਾਬੀ ਵੀ ਹੈ ਨਾ, ਵੀ
ਹਾਂਜੀ
ਮਿਹਨਤ
ਹਾਂਜੀ ਹਾਂਜੀ
ਉਵੇਂ ਨਹੀਂ ਵੀ ਆਪਦਾ ਪ੍ਰੋਡਕਟ ਕਮਾਉਣ ਦੇ ਲਈ
ਵੀ ਆ, ਮਿਹਨਤ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਬੰਦਾ ਜਿਵੇਂ ਕਹਿ ਦਿੰਦਾ ਹੁੰਦਾ ਗਾ ਵੀ, ਪਰ ਉਸ ਤਰ੍ਹਾਂ ਨਹੀਂ।
ਵੀ ਜੋ ਸਾਡੇ ਪ੍ਰੈਕਟੀਕਲ ਹੋਏ ਨੇ, ਅਸੀਂ ਤੁਹਾਨੂੰ ਸਾਰਾ
ਹਾਂਜੀ
ਹਾਂ, ਵੀ ਉਹ
ਉਹ।
ਹਾਂਜੀ।
ਹਾਂ, ਹਾਂਜੀ ਹਾਂਜੀ
ਪ੍ਰੈਕਟੀਕਲ ਮੁਤਾਬਕ ਦੱਸਿਆ ਵੀ ਤੁਸੀਂ ਵੱਡਾ ਬਿਜ਼ਨਸ ਕਰਨ ਤੋਂ ਪਹਿਲਾਂ ਛੋਟੇ ਤੋਂ ਸਟਾਰਟ ਕਰ ਲਓ,
ਹਾਂਜੀ
ਛੋਟੇ ਤੋਂ ਸਟਾਰਟ ਕਰੋ।
ਕੱਲ੍ਹ ਨੂੰ ਕੋਈ ਮਾੜਾ ਮੋਟਾ ਲੋਸ ਹੋਊ, ਚਲੋ ਛੋਟਾ ਚੱਲਿਆ ਜਾਂਦਾ ਬੰਦੇ ਤੋਂ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ।
ਜ਼ਿਆਦਾ ਨਹੀਂ ਚੱਲਿਆ ਜਾਂਦਾ।
ਚੱਲਣਾ ਔਖਾ ਹੈ।
ਹਾਂਜੀ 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 ਹਾਂਜੀ।
ਹਾਂ, ਉਹ ਸਹੀ ਗਾਈਡ ਕਰਿਆ ਬਾਈ। ਹਾਂਜੀ।
ਤੇ ਹੋਰ ਜੇ ਕਦੇ ਵੀ ਕੋਈ ਲੋੜ ਹੋਵੇ ਤੁਸੀਂ ਮੈਨੂੰ ਦੱਸ ਦਿਓ, ਕੋਈ ਗੱਲ।
ਚਲੋ ਜੀ, ਠੀਕ ਆ ਨਾ। ਵੀਰੇ ਹੁਣੀਆਂ ਨੇ ਦੱਸੇ ਆਪਦੇ ਵਿਊ ਹਨਾ, ਤੇ ਵੀ ਆਪਾਂ ਤਾਂ ਭੈਣਾਂ ਭਾਈਆਂ ਨੂੰ ਜਿਵੇਂ ਦਾ ਹਨਾ ਲੱਗਦਾ ਸਹੀ, ਜਦੋਂ ਵੀਰੇ ਆ ਕੇ ਗੱਲਬਾਤ ਕਰਦੇ ਨੇ ਹਨਾ, ਜਿਵੇਂ ਵੀ ਇਹ ਹੁੰਦਾ ਵੀ ਬੰਦੇ ਨੂੰ ਬਾਅਦ ਚ ਕੋਈ ਉਹ ਨਾ ਹੋਵੇ। ਤੇ ਦੁਪਹਿਰ ਦਾ ਟਾਈਮ ਆ ਆਪਣੇ, ਹੁਣ ਅੱਗੇ ਫਿਰ ਵੀਡੀਓ ਨੂੰ ਕੰਟੀਨਿਊ ਕਰਦੇ ਆ, ਹੁਣ ਰੈਸਟ ਕਰਦੇ ਆ 10 ਕੁ ਮਿੰਟ। ਲਓ ਜੀ, ਟਾਈਮ ਹੈਗਾ ਦੁਪਹਿਰ ਦਾ, ਰਵਨੀਤ ਸਕੂਲੋਂ ਆ ਗਈ ਤੇ ਆਪਾਂ ਬਣਾ ਲਏ ਆਲੂ ਵਾਲੇ ਪਰੌਂਠੇ, ਨਾਲ ਕਰ ਲਈ ਚਾਹ ਹਨਾ। ਸਵੇਰੇ ਉਹ ਬਈਆ ਆਏ ਸੀ ਨਾ, ਇਹ ਬਈਆ ਚਾਹੇ ਵੀਰੇ ਹਨਾ, ਆਏ ਸੀ ਇੰਟਰਵਿਊ ਲਈ। ਤੇ ਮੈਂ ਅੱਜ ਸਵੇਰੇ ਨਾ ਆਲੂ ਉਬਾਲ ਲਏ ਸੀ, ਜਦ ਮੈਨੂੰ ਇਹ ਸੀਗਾ ਉਹਨਾਂ ਦਾ ਫੋਨ ਆਇਆ ਹੋਇਆ ਸੀ ਨਾ ਵੀ ਅੱਜ ਟਾਈਮ, ਅੱਜ ਦੀ ਡੇਟ ਸੀਗੀ ਵੀ ਆਉਣਗੇ, ਤੇ ਵੀ ਫਿਰ ਪਰੌਂਠਾ ਵਗੈਰਾ ਬਣ ਜਾਂਦਾ ਹਨਾ, ਇੰਨੀ ਦੂਰੋਂ ਆਉਣਗੇ। ਤੇ ਪਰ ਉਹ ਵੀਰੇ ਕਹਿੰਦੇ, ਬਈਏ ਕਹਿੰਦੇ ਵੀ ਨਹੀਂ। ਮੈਂ ਹਿੰਦੀ ਬੋਲਣ ਦੀ ਕੋਸ਼ਿਸ਼ ਕਰਦੀ ਹਾਂ, ਵੈਸੇ ਤਾਂ ਆਪਾਂ ਹੁਣ ਹਿੰਦੀ ਬੋਲ ਲੈਂਦੇ ਹਾਂ ਨਾ, ਤੇ ਬੋਲ ਲੈਂਦੇ ਸੀ ਹਨਾ ਜਦੋਂ ਪੜ੍ਹਦੇ ਸੀ ਜਾਂ ਪੜ੍ਹਾਉਂਦੇ ਸੀ, ਪਰ ਹੁਣ ਨਹੀਂ ਘਰਾਂ 'ਚ ਰਹਿੰਦੇ ਹਨਾ, ਬੋਲਿਆ ਨਹੀਂ ਜਾਂਦਾ, ਔਕੜ ਜਿਹੀ ਪੈਂਦੀ ਆ। ਤੇ ਤਾਂ ਕਰਕੇ ਅੱਜ ਆਲੂ ਉਹ ਸੀ, ਹੁਣ ਦੁਪਹਿਰੇ ਇਹ ਹੋ ਗਿਆ ਵੀ ਚਾਹ ਨਾਲ ਆਲੂ ਵਾਲੇ ਜਿਹੜੇ ਪਰੌਂਠੇ ਨੇ ਆਪਾਂ ਉਹੀ ਖਾ ਲੈਣੇ ਹਨਾ, ਸ਼ਾਮ ਨੂੰ ਸਬਜ਼ੀ ਬਣਾ ਲਾਂਗੇ, ਫਿਰ ਇਹ ਆਲੂ ਖਰਾਬ ਜਾਂਦੇ ਸੀ। ਤੇ ਬਹੁਤ ਵਧੀਆ ਲੱਗਿਆ ਜੀ ਹਨਾ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ ਹਨਾ ਇਸ ਤਰ੍ਹਾਂ ਦਾ ਉਹ ਹੁੰਦਾ ਤਾਂ ਬਹੁਤ ਵਧੀਆ ਦਿਨ। ਬਾਕੀ ਉਸ ਤੋਂ ਬਾਅਦ ਹਨਾ ਵੀਰੇ ਹੋਰ ਆਈ ਗਏ ਦਿਨੇ ਤੇ ਉਹਦੇ ਕਰਕੇ ਸ਼ਡਿਊਲ ਬਿਜੀ ਰਿਹਾ। ਬਸ ਮੈਂ ਅੱਧਾ ਕੁ ਘੰਟਾ ਰੈਸਟ ਕਰੀ ਆ, ਹੁਣ ਚਾਹ ਪਾਣੀ ਪੀ ਲਈਏ, ਫਿਰ ਮਿਲਦੇ ਆ ਜੀ। ਲਓ ਜੀ, ਕੰਮ ਧੰਦੇ ਨਿਮੇੜ ਲਏ, ਰਸੋਈ ਦਾ ਨਿਮੇੜਤਾ ਹਨਾ, ਉਧਰੋਂ ਫਾਰਮ ਦਾ ਨਿਮੇੜਿਆ ਆਏ ਤੇ ਉਸ ਤੋਂ ਬਾਅਦ ਗੇੜਾ ਵੀ ਦੇ ਆਏ। ਗੇੜਾ ਦੇ ਕੇ ਵਾਕ ਕਰਿਆ ਆਏ, ਮਤਲਬ ਗੇੜੇ ਦਾ ਮਤਲਬ ਹਨਾ ਵੀ ਵਾਕ ਬੁੱਕ ਕਰਕੇ ਹੁਣ 10 ਮਿੰਟ ਬੈਠੇ ਸੀਗੇ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਕਰ ਲਈਏ। ਬਹੁਤ ਵਧੀਆ ਹਨਾ, ਧੰਨਵਾਦ ਪਹਿਲਾਂ ਤਾਂ ਸਾਰਿਆਂ ਦਾ, ਤੁਸੀਂ ਸਾਡਾ ਜਿਹੜਾ ਸਾਨੂੰ ਇੰਨਾ ਪਿਆਰ ਦਿੰਦੇ ਹੋ ਤੇ ਇੰਨੀ ਵਧੀਆ ਸਪੋਰਟ ਕਰਦੇ ਹੋ ਹਨਾ।
ਹੂੰ।
ਤੇ ਅੱਜ ਉਹ ਆਏ ਸੀਗੇ ਵੀਰੇ,
ਇੰਟਰਨੈਸ਼ਨਲ ਚੈਨਲ ਸੀਗਾ ਉਹਨਾਂ ਦਾ।
ਹਾਂਜੀ ਹਾਂ, ਤੇ ਫਿਰ ਵਧੀਆ ਲੱਗਦਾ ਹਨਾ ਜਦੋਂ ਆਪਾਂ ਕੋਈ ਵੀ ਉਹ ਕਰਦੇ ਆ ਜੀ, ਇਸ ਤਰ੍ਹਾਂ ਦਾ ਹੁੰਦਾ।
ਹੂੰ
ਬਾਕੀ ਹਨਾ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਜਿਹੜਾ ਧੰਨਵਾਦ ਕਰਨ ਵਾਸਤੇ ਅਸੀਂ ਹੁਣ ਰਸਤੇ 'ਚ ਜਾਂਦੇ ਹੀ ਪਹਿਲਾਂ ਗੱਲਾਂ ਕਰਦੇ ਸੀ ਵਾਕ ਤੇ ਵੀ ਇਹ ਜ਼ਰੂਰੀ ਆ ਹਨਾ।
ਹੂੰ
ਕਈ ਵਾਰ ਹੁਣ ਆਪਾਂ thanks ਕਰਦੇ ਆ ਹਨਾ, ਦਿਲੋਂ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰਿਆਂ ਦਾ। ਇਹ ਤੁਸੀਂ ਵੀਡੀਓਜ਼ ਦੇਖਦੇ ਹੋ ਹਨਾ ਵੀ ਕਈ ਵਾਰ ਕੋਈ ਹੋ ਜਾਂਦਾ ਹਨਾ ਆਪਾਂ ਤੋਂ ਨਹੀਂ ਨਾਮ ਵਗੈਰਾ ਘੱਟ ਬੋਲੇ ਜਾਂਦੇ ਨੇ, ਤੇ ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਜੀ ਨਾਮ ਵੀ ਸਾਰਿਆਂ ਦੇ ਹਨਾ ਮੈਂਸ਼ਨ ਕਰਿਆ ਕਰਾਂਗੇ।
ਹੂੰ
ਬਹੁਤ ਭੈਣਾਂ ਭਾਈ ਜਿਹੜੇ ਪੱਕੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਡੇਲੀ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ ਤੇ ਆਪਣੀਆਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਨੇ।
ਜੀ।
ਤੇ ਬਾਕੀ ਜਿਹੜੇ ਹਨਾ ਵੀਰ ਭੈਣਾਂ ਤੁਸੀਂ ਦੱਸੋ ਫੋਨ ਕਰਦੇ ਨੇ ਹੁਣ ਅੱਜ ਹਨਾ, ਜਿਵੇਂ ਕਈ ਆਪਾਂ ਨੂੰ ਬਾਹਰੋਂ ਫੋਨ।
ਅੱਜ ਹਾਂ, ਫੋਨ ਬਾਹਰੋਂ ਆਉਂਦੇ ਹੀ ਰਹਿੰਦੇ ਨੇ, ਕਿ ਅਮਰੀਕਾ, ਕੈਨੇਡਾ, ਇੰਗਲੈਂਡ, ਹੋਰ ਆਸਟ੍ਰੇਲੀਆ ਅਤੇ ਬਾਕੀ ਦੁਬਈ, ਜਿਵੇਂ ਸਾਊਦੀ ਅਰਬ, ਇਸ ਤਰ੍ਹਾਂ ਸਾਰੀਆਂ ਕੰਟਰੀਆਂ 'ਚ ਤਕਰੀਬਨ ਫੋਨ ਆਉਂਦੇ ਨੇ।
ਹਾਂਜੀ, ਤੇ ਵੀ ਜਿਵੇਂ ਸਾਰੇ ਫੋਨ ਅੱਜ ਹੁਣ ਫੋਨ ਆਇਆ ਸੀਗਾ ਉਹ ਵੀਰੇ ਦਾ ਦੁਪਹਿਰੇ ਜਦ ਮੈਂ ਪਰੌਂਠੇ ਬਣਾਉਂਦੀ ਸੀ।
ਮੈਂ ਉਹੀ ਦੱਸਦਾ। ਅਤੇ ਉਹ ਇਹ ਹੈ ਵੀ ਬਹੁਤ ਕੁਛ ਵੀ ਤਾਂ ਇੰਨਾ ਪਰਿਵਾਰਕ ਤੌਰ 'ਤੇ ਹੀ ਆਪਣੇ ਮੇਰੇ ਨਾਲ, ਆਪਣੇ ਪਰਿਵਾਰ ਨਾਲ, ਸਾਰਿਆਂ ਨਾਲ ਸਾਡੇ ਨਾਲ ਜੁੜ ਜਾਂਦੇ ਨੇ, ਕਿਉਂਕਿ ਉਹਨਾਂ ਨੇ ਇੰਟਰਵਿਊ ਵਗੈਰਾ ਅਤੇ ਵੀਡੀਓ ਜਿਹੜਾ ਚੈਨਲ ਹੈ ਆਪਣੇ ਆਪਣੇ ਵਲੋਗਿੰਗ ਵਾਲਾ ਅਤੇ ਪੋਲਟਰੀ ਵਾਲਾ, ਉਹ ਦੇਖ ਕੇ ਉਸ ਤੋਂ ਬਾਅਦ ਉਹ ਜਦੋਂ ਦੇਖਦੇ ਨੇ ਵੀ ਇੰਨੀ ਮਿਹਨਤ ਹੈ ਅਤੇ ਪੰਜਾਬ ਦੇ ਲਈ ਕੁਛ ਕਰਦੇ ਨੇ, ਜਿਵੇਂ ਹੁਣ ਆਪਾਂ ਫਰੀ ਟ੍ਰੇਨਿੰਗ ਦਿੰਦੇ ਹਾਂ, ਤਾਂ ਉਹ ਬਹੁਤ ਮਤਲਬ ਆਪਾਂ ਨੂੰ ਖੁਸ਼ ਵੀ ਹੁੰਦੇ ਨੇ, ਆਪਾਂ ਨੂੰ ਹੌਸਲਾ ਵਧਾਉਂਦੇ ਨੇ।
ਖੁਸ਼ ਹੁੰਦੇ ਨੇ।
ਜਿਵੇਂ ਹੁਣ ਬਾਈ ਮਨਜੀਤ ਮੇਰਾ ਵੱਡਾ ਭਰਾ, ਉਹਨਾਂ ਨੇ ਇਹ ਕਿਹਾ ਵੀ ਤੁਸੀਂ ਵੱਡਾ ਭਰਾ ਕਹਿਣਾ ਮਨਜੀਤ ਸਿੰਘ ਇੰਗਲੈਂਡ ਸਾਊਥ ਹਾਲ ਤੋਂ। ਉਹ ਬਹੁਤ ਵੱਡੇ ਬਿਜ਼ਨਸਮੈਨ ਨੇ ਉਹ ਉੱਧਰ, ਯਾਨੀ ਉਹਨਾਂ ਨੇ ਕਾਫੀ ਟਾਈਮ ਤੋਂ ਗਏ ਹੋਏ ਨੇ। ਅਤੇ ਉਹਨਾਂ ਦਾ ਅੱਜ ਫੋਨ ਆਇਆ, ਉਹਨਾਂ ਨੇ ਬਹੁਤ ਕਹਿੰਦੇ ਵੀ ਤੁਹਾਡੇ ਅਸੀਂ ਵੀਡੀਓ ਵਗੈਰਾ ਦੇਖੀਆਂ ਵੀ ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ। ਬਈ ਉਹਨਾਂ ਨੇ ਇਹ ਵੀ ਕਿਹਾ ਵੀ ਸਾਡੀ ਦੱਸੋ ਕਿਸ ਤਰ੍ਹਾਂ ਤੁਸੀਂ ਤੁਹਾਡੀ ਹੈਲਪ ਕਰੀਏ ਅਸੀਂ, ਅਤੇ ਕੀ ਕੀ ਤੁਹਾਨੂੰ ਲੋੜ ਆ, ਜਦੋਂ ਵੀ ਮਰਜ਼ੀ ਤੁਸੀਂ ਸਾਨੂੰ ਯਾਦ ਕਰੋ, ਅਸੀਂ ਤੁਹਾਡੇ ਬਰਾਬਰ ਖੜ੍ਹੇ ਹੋਵਾਂਗੇ। ਇੱਧਰ ਜਦੋਂ ਪੰਜਾਬ ਆਉਣਾ ਉਹਨਾਂ ਨੇ, ਉਦੋਂ ਵੀ ਆਪਣੇ ਕੋਲੇ ਆ ਕੇ ਮਿਲਣਾ, ਸਭ ਤੋਂ ਪਹਿਲਾਂ ਕਹਿੰਦੇ ਵੀ ਤੁਹਾਡੇ ਕੋਲੇ ਆਵਾਂਗੇ। ਤਾਂ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਕਿਉਂਕਿ ਸਮੇਂ-ਸਮੇਂ 'ਤੇ ਫੋਨ ਆਉਂਦੇ ਰਹਿੰਦੇ ਨੇ। ਪਰ ਕੁਛ
ਦੇਖੋ ਜੀ, ਐਦੂ ਵੱਡੀ ਗੱਲ ਕੀ ਹੋਊਗੀ ਹਨਾ, ਜਦੋਂ ਵੀਰਾ ਭੈਣ ਆਪਣੀ ਇੰਨੀ ਸਪੋਰਟ ਕਰਦੇ ਨੇ। ਦੇਖੋ
ਸਾਨੂੰ ਤਾਂ ਆਹੀ ਚੀਜ਼ ਦੀ ਲੋੜ ਆ ਵੀ ਤੁਹਾਡੇ ਪਿਆਰ ਦੀ, ਤੁਹਾਡੀ ਸਪੋਰਟ ਦੀ।
ਜੀ ਜੀ ਜੀ।
ਚਲੋ ਨਾਮ ਬੋਲਣਾ ਕਈ ਵਾਰ ਆਪਾਂ ਤੋਂ ਨਹੀਂ, ਚਲੋ ਮੰਨਦੀ ਆ ਮੈਂ ਹਨਾ ਵੀ ਮੇਥੋਂ ਮੇਰੇ ਬਲੌਗ ਹੀ ਥੋੜੇ ਜਿਹੇ ਇਸ ਤਰ੍ਹਾਂ ਦੇ ਹੁੰਦੇ ਨੇ, ਆਪਾਂ ਹੌਲੀ ਹੌਲੀ ਸ਼ਡਿਊਲ ਜਿਹੜਾ ਸੈੱਟ ਕਰ ਲਾਂਗੇ ਤੇ ਮੈਂ ਨਾਮ ਵੀ ਜ਼ਰੂਰ ਬੋਲਿਆ ਕਰੂੰ।
ਹੂੰ ਹੂੰ
ਉੱਦਾਂ ਮੈਨੂੰ ਸਾਰਿਆਂ ਦਾ ਪਤਾ ਹੀ ਆ ਹਨਾ, ਤੁਸੀਂ ਜਿਹੜਾ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ, ਇੰਨਾ ਬਸ ਇਹੀ ਚੀਜ਼ ਹੁੰਦੀ ਆ।
ਜੀ ਜੀ। ਬਾਕੀ ਪਰਮਾਤਮਾ ਆਪਣਾ ਬਹੁਤ ਸਾਥ ਦੇ ਰਿਹਾ, ਕਿਉਂਕਿ ਜਿਹੜੇ ਵੀ ਤੁਸੀਂ ਸਾਰੇ ਪਰਮਾਤਮਾ ਦੇ ਰੂਪ 'ਚ ਹੀ ਅਸੀਂ ਤਾਂ ਤੁਹਾਨੂੰ ਮੰਨਦੇ ਹਾਂ ਵੀ ਹਰ ਇਨਸਾਨ 'ਚ ਪਰਮਾਤਮਾ ਹੈ, ਭਾਵੇਂ ਉਹ ਇਨਸਾਨ ਚੰਗਾ ਭਾਵੇਂ ਮਾੜਾ, ਕਿਉਂਕਿ ਸਾਨੂੰ ਜਿਹੜੇ ਚੰਗੇ ਰੂਪ 'ਚ ਇਨਸਾਨ ਮਿਲਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ, ਉਹ ਇਨਸਾਨ ਵੀ ਚੰਗੇ ਨੇ ਅਤੇ ਰੱਬ ਰੂਪ ਨੇ, ਉਹ ਰੱਬ ਹੀ ਨੇ।
ਤੇ ਹਾਂਜੀ, ਪਰਮਾਤਮਾ ਸਾਥ ਦਿੰਦਾ। ਹਾਂਜੀ ਹਾਂ। ਹਾਂ, ਉਹ ਤੇ ਮੈਸੇਜ ਦੇਖੋ, ਆਪਾਂ ਕਹਿੰਦੇ ਆ ਵਾਹਿਗੁਰੂ ਸਿੱਧਾ, ਪ੍ਰਮਾਤਮਾ ਸਿੱਧਾ ਨਹੀਂ ਆਉਂਦਾ ਤੇ ਆਪਾਂ ਨੂੰ ਹਨਾ ਆਪਣੇ ਬੰਦਿਆਂ ਵਿੱਚ ਦੀ ਮੈਸੇਜ ਦਿੰਦਾ ਤੇ ਬਹੁਤ ਵਧੀਆ ਗੱਲ ਆ।
ਹੂੰ। ਬਿਲਕੁਲ।
ਤੇ ਬਾਕੀ ਜਿਹੜਾ ਆਪਣਾ ਲਾਈਵ ਵਾਲਾ, ਜਿਹੜੇ ਵੀਰਾਂ ਭੈਣਾਂ ਆਪਣੇ ਨਾਲ ਲਾਈਵ 'ਚ ਵੀ ਜੁੜਦੇ ਨੇ ਹਨਾ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜੀ।
ਹੂੰ।
ਕਈ ਵਾਰ ਮਿਸ ਹੋ ਜਾਂਦਾ ਹਨਾ ਲਾਈਵ, ਉੱਦਾਂ ਤਾਂ ਸਾਨੂੰ ਹੁੰਦਾ ਵੀ ਰੈਗੂਲਰ ਰੱਖੀਏ ਆਪਾਂ ਉਹੀ ਟਾਈਮ ਤੇ ਕੰਮ ਧੰਦੇ ਕੁਛ ਸ਼ਡਿਊਲ ਇਸ ਤਰ੍ਹਾਂ ਦੇ ਹੁੰਦੇ ਨੇ। ਅੱਜ ਹੁਣ ਸ਼ਾਮ ਦਾ ਟਾਈਮ ਥੋੜਾ ਜਿਹਾ ਰਿਲੈਕਸ ਸੀਗਾ ਸਾਡਾ, ਅਸੀਂ ਵਾਕ ਵੀ ਕਰੇ ਆਏ। ਕਈ ਵਾਰ ਹੁਣ ਕੋਈ ਆਪਣੀ ਕਿਹੜਾ ਡਿਊਟੀ ਆ ਹਨਾ, ਕੋਈ ਜਿਵੇਂ ਜੌਬ ਵਾਲੇ ਹੁੰਦੇ ਉਹ ਤਾਂ ਪੱਕਾ ਟਾਈਮ ਹੁੰਦਾ, ਸਾਡਾ ਕਈ ਵਾਰ ਕੋਈ ਸ਼ਡਿਊਲ ਕਦੇ ਕਿਵੇਂ ਕਦੇ ਕਿਵੇਂ, ਰੁਝੇਵੇਂ ਇਸ ਤਰ੍ਹਾਂ ਦੇ ਨੇ।
ਜੀ ਜੀ। ਰੁਝੇਵੇਂ।
ਦੇਖੋ ਹੁਣ ਅੱਜ ਜਿਹੜੇ ਵੀਰੇ ਆਏ ਸੀਗੇ ਉਹ ਕਿਹੜਾ ਨਾਮ ਸੀ, ਮੈਂ ਭੁੱਲ ਜਾਂਦਾ, ਹੈਲੋ ਕਿਸਾਨ ਚੈਨਲ ਤੋਂ ਹਨਾ।
ਹੈਲੋ ਕਿਸਾਨ ਹਿੰਦੀ ਦਾ ਚੈਨਲ ਹੈ, ਇੰਟਰਨੈਸ਼ਨਲ ਚੈਨਲ ਹੈ।
ਤੇ ਉਹ ਇਹੀ ਕਹਿੰਦੇ ਸੀ, ਕਹਿੰਦੇ ਵੀ ਅਸੀਂ ਤੁਹਾਡਾ ਇਹੀ ਮੇਨ ਦੇਖ ਕੇ ਆਏ ਹੋ ਵੀ ਜਿਵੇਂ ਉਹ ਕਹਿੰਦੇ ਸੀ ਵੀ ਮੈਡਮ ਹਨਾ ਵੀ ਫਾਰਮ ਦਾ ਜਿਹੜਾ ਕਰਦੇ ਨੇ, ਸੰਭਾਲਦੇ ਨੇ ਤੇ ਕਾਮਯਾਬ ਵੀ ਹੋਏ ਨੇ।
ਜੀ ਜੀ।
ਤੇ ਬਾਕੀ ਵੀ ਤੁਸੀਂ ਇਹਦੇ ਨਾਲ ਨਾਲ ਹਨਾ ਪਰਿਵਾਰ ਸਾਂਭ ਰਹੇ ਹੋ, ਬੱਚਿਆਂ ਦੀ ਕੇਅਰ ਕਰ ਰਹੇ ਹੋ, ਸਾਰਾ ਕੁਝ ਤੁਸੀਂ ਹੈਂਡਲ ਕਰਦੇ ਹੋ। ਤੇ ਵੀ ਜਿਹੜਾ ਅਸੀਂ ਇਹੀ ਜਿਹੜਾ ਮੈਸੇਜ ਦੇਣਾ ਚਾਹੁੰਦੇ ਆ ਹਨਾ ਵੀ ਜਦੋਂ ਇੱਕ ਮਤਲਬ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਜਿਹੜੇ ਬੰਦੇ ਨੇ ਉਹੀ ਆਪਾਂ ਨੂੰ ਕਮਾ ਕੇ ਦੇਣਗੇ ਆਪਾਂ ਤਾਂ ਖਾਵਾਂਗੇ। ਆਪਾਂ ਨੂੰ ਜੀ ਮਤਲਬ ਦੋਨੋਂ ਜਾਣੇ ਮੀਆਂ ਬੀਬੀ ਮਿਲ ਕੇ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ ਹਨਾ, ਤੇ ਬਾਕੀ ਵੀ ਜਿਵੇਂ ਹੁਣ ਇੱਕ ਔਰਤ ਆ ਹਨਾ ਵੀ ਉਹ ਘਰ ਦਾ ਸਾਰਾ ਕੰਮ ਦੇਖਦੀ ਆ ਤੇ ਨਾਲੋਂ ਨਾਲ ਵੀ ਆਪਣੀਆਂ ਸਾਰੀਆਂ ਡਿਊਟੀਆਂ ਪੂਰੀਆਂ ਹੋਣ ਦੇ ਨਾਲ ਨਾਲ ਆਪਣਾ ਬਿਜ਼ਨਸ ਦੇਖਦੀ ਆ, ਵੀ ਇਹ ਚੀਜ਼ ਨੂੰ ਦੇਖ ਕੇ।
ਨਾਲ ਬੱਚਿਆਂ ਨੂੰ ਬਰਾਬਰ, ਦੋਨਾਂ ਬੱਚੇ, ਜੇ ਆਪਣੇ ਦੋ ਬੱਚੇ ਨੇ ਆਪਾਂ ਉਹਨਾਂ ਨੂੰ ਬਰਾਬਰ ਦਾ ਹੱਕ ਬਰਾਬਰ ਰੱਖਣਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ। ਤੇ ਹਾਂਜੀ, ਬਾਕੀ ਉਹ ਕਹਿੰਦੇ
ਇਹ ਨਹੀਂ ਹੁੰਦਾ ਵੀ ਆਪਾਂ ਇੱਕ ਨੂੰ ਬੱਚੇ ਨੂੰ ਅਲੱਗ ਤਰੀਕੇ ਨਾਲ ਦੇਖਣਾ, ਦੂਜੇ ਨੂੰ ਅਲੱਗ ਤਰੀਕੇ ਨਾਲ ਦੇਖਣਾ ਅਤੇ ਇੱਕ ਦਾ ਜ਼ਿਆਦਾ ਮਤਲਬ ਉਹ ਕਰਨਾ, ਪਰ ਨਹੀਂ, ਜਿਵੇਂ ਹੁਣ ਇਹ ਨੇ ਸਰਬਜੀਤ ਬੈਲੈਂਸ ਬਣਾ ਕੇ ਰੱਖਦੇ ਨੇ ਬੱਚਿਆਂ ਨੂੰ। ਇਹਨਾਂ ਦਾ ਇਹ ਮਤਲਬ ਹੈਗਾ ਵੀ ਬੱਚੇ ਜੇ ਆਪਾਂ ਨੂੰ ਪਰਮਾਤਮਾ ਨੇ ਦਾਤ ਬਖਸ਼ੀ ਹੈ ਤਾਂ ਆਪਣੀ ਡਿਊਟੀ ਹੈ ਵੀ ਉਹਨਾਂ ਨੂੰ ਪਾਲਣ ਪੋਸ਼ਣ ਕਰਨਾ, ਉਹਨਾਂ ਨੂੰ ਕਾਮਯਾਬ ਕਰਨਾ।
ਤੇ ਮੇਰੇ ਤਾਂ ਜੀ ਰਿਸਪੌਂਸਿਬਿਲਟੀ ਦੇਖੋ ਬੱਚਿਆਂ ਲਈ ਤਾਂ ਹੁੰਦੀਆਂ ਨੇ। ਮੈਨੂੰ ਇਹ ਹੁੰਦਾ ਜਿਵੇਂ ਹੁਣ ਸੰਦੀਪ ਦੀ ਕੇਅਰ ਦੇ ਵਿੱਚ ਵੀ ਚਲੋ ਜੋ ਮੇਰੀ ਡਿਊਟੀ ਹੁੰਦੀ ਹੈ, ਖਾਣਾ ਟਾਈਮ ਤੇ ਦੇਣਾ, ਕੱਪੜਾ ਟਾਈਮ ਤੇ ਇਹਨਾਂ ਨੂੰ ਰੈਡੀ ਕਰਕੇ ਦੇਣਾ ਹਨਾ, ਆਪਾਂ ਉਹ ਚੀਜ਼ ਤੋਂ ਵੀ ਨਹੀਂ ਕਦੇ ਭੱਜੇ ਹਨਾ।
ਜੀ ਜੀ। ਹੂੰ ਹੂੰ
ਕਈ ਵਾਰ ਕੰਮ ਧੰਦੇ 'ਚ ਚਲੋ ਹੋ ਜਾਂਦਾ ਹਨਾ, ਤੇ ਪਰ ਆਪਦੇ ਵੱਲੋਂ ਹਨਾ ਪੂਰੀ ਕੋਸ਼ਿਸ਼ ਆ ਵੀ ਜਿਹੜੇ ਜਿਹੜੇ ਰਿਸ਼ਤੇ ਆਪਣੇ ਨਾਲ ਜੁੜੇ ਹੋਏ ਨੇ ਆਪਾਂ ਪ੍ਰੋਪਰਲੀ ਵਧੀਆ ਢੰਗ ਨਾਲ ਹਨਾ ਨਿਭਾਈਏ, ਤੇ ਉਹ ਚੀਜ਼ ਹੁੰਦੀ ਆ।
ਹੂੰ। ਨਿਭਾਈਏ, ਸਹੀ ਢੰਗ ਨਾਲ ਨਿਭਾਈਏ।
ਬਾਕੀ ਆਪਾਂ ਲਾਈਫ ਦੇ ਵਿੱਚ ਆਪਣੀਆਂ ਖੁੱਲੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਹੁਣ ਗੱਲਾਂ ਤਾਂ ਬਹੁਤ ਕਰਨੀਆਂ ਨੇ ਪਰ ਵੀਡੀਓ ਕਾਫੀ ਲੌਂਗ ਹੋਈ ਜਾਂਦੀ ਹੈ। ਤੇ ਚਲੋ ਠੀਕ ਹੈ ਜੀ ਹਨਾ, ਐਂਡ ਕਰ ਦਿੰਦੇ ਆ।
ਜੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਫੋਨ ਕਰਦੇ ਆ ਜਿਹੜੇ ਜਿਹੜੇ ਵੀਰ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਹਾਂ, ਜਿਹੜੇ ਕਮੈਂਟ ਕਰਦੇ ਹੋ ਉਹਨਾਂ ਦਾ ਵੀ ਬਹੁਤ ਹਨਾ, ਤੇ ਜਿਹੜੇ ਆਪਣੀ ਲਾਈਵ ਚ ਆਉਂਦੇ ਨੇ ਉਹਨਾਂ ਦਾ ਵੀ ਜੀ ਬਹੁਤ ਧੰਨਵਾਦ। ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਜੀ। Bye bye, take care.